ਮੇਰਾ ਨਾਮ ਸੌਰਵ ਕਪੂਰ ਹੈ ਜੀ, ਮੈਂ ਸੌਫਟੀ ਰੋਡ ਤੋਂ ਰਹਿਣ ਵਾਲਾ। 2 ਮਿੰਟ ਲਈ ਮੈਂ ਜਿਹੜਾ ਬਾਹਰ ਆਊਟ ਆਫ ਇੰਡੀਆ ਜਾ ਰਿਹਾ, ਤੇ ਉਹਦੇ ਲਈ ਮੈਂ 2 ਮਿੰਟ ਵਾਸਤੇ ਜੀਓ ਦੇ ਆਫਿਸ 'ਚ ਇਹ ਆਪਣੀ ਰੋਮਿੰਗ ਵਾਸਤੇ ਆਇਆ। ਇਹਨਾਂ ਨੇ 2 ਮਿੰਟ ਦੇ ਵਿੱਚ ਹੀ ਕਾਰ ਨੂੰ ਇੱਥੇ ਟੰਗਤਾ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਸਰ, ਮੇਰਾ 2 ਮਿੰਟ ਦਾ ਹੀ ਕੰਮ ਆ ਤੇ ਜ਼ਿਆਦਾ ਮੈਂ ਟਾਈਮ ਲਾਉਣਾ ਨਹੀਂ, ਪਰ ਇਹਨਾਂ ਨੇ ਆ ਤੁਹਾਡੇ ਸਾਹਮਣੇ ਵੇਖ ਲਓ, ਨਵੀਂ ਗੱਡੀ ਤੇ 2 ਮਿੰਟ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਪਿੱਛੇ ਵੇਖੋ ਟ੍ਰੈਫਿਕ ਕਿਵੇਂ ਖੜੀ ਸਾਰੀ। ਉਹਨਾਂ ਦੀ ਕਿਉਂ ਨਹੀਂ ਫਿਰ ਹੁੰਦੀ ਹੈ ਜੇ ਇਹ ਜਾਤੀ ਸਾਡੇ ਨਾਲ ਹੀ ਹੋ ਰਹੀ ਹੈ? ਘੜੀ ਵੇਖ ਕੇ 2 ਮਿੰਟ ਲੱਗੇ ਜੇ ਭਾਜੀ, 2 ਮਿੰਟ ਤੋਂ ਵੀ ਜ਼ਿਆਦਾ ਟਾਈਮ ਨਹੀਂ ਹੋਇਆ।
ਗੱਡੀ ਦੇ ਉੱਤੇ ਚੜ੍ਹ ਕੇ ਕੀ ਪੁਲਿਸ ਮੰਨਦੇ ਨਹੀਂ ਪਈ, ਕੀ
ਪੁਲਿਸ ਦਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਆ, ਕਹਿੰਦੇ ਮੈਨੂੰ ਜੀ ਤੁਸੀਂ ਕਰਾਓ, ਮੇਰੇ ਡਿਪਟੀ ਨਾਲ ਕਰਾਓ, ਐਸਪੀ ਨਾਲ ਕਰਾਓ, ਕਮਿਸ਼ਨਰ ਨਾਲ ਕਰਾਓ, ਇਹੋ ਜਿਹੀਆਂ ਗੱਲਾਂ ਕਰਨ ਦੇ ਹਨ। ਹੁਣ ਤੁਸੀਂ ਆਹ ਵੇਖੋ ਜੀ, ਅਸੀਂ ਹੁਣ ਇੱਥੇ ਆਮ ਬੰਦਾ ਇੰਨਾ ਜ਼ਿਆਦਾ ਪਰੇਸ਼ਾਨ ਹੋ ਕੇ ਇੱਥੇ ਆ ਕੇ, ਪਹਿਲੀ ਗੱਲ ਤੇ ਇੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਹੀ ਹੈ ਹੀ ਨਹੀਂ, ਟ੍ਰੈਫਿਕ ਦਾ ਇੱਥੇ ਕੋਈ ਰੂਲ। ਤੁਸੀਂ ਆਪੇ ਵੇਖੋ, ਜਿੱਥੇ ਜਿਹਦਾ ਦਿਲ ਕਰਦਾ ਗੱਡੀ ਲਾ ਆਉਂਦਾ, ਜਾਂ ਤੇ ਹੋਵੇ ਨਾ ਸਾਰੀਆਂ ਗੱਡੀਆਂ ਲੱਗੀਆਂ ਇੱਕ ਪਾਸੇ ਲੱਗੀਆਂ, ਸਾਰੀਆਂ ਗੱਡੀਆਂ ਜਿੱਥੇ ਖੜੀਆਂ ਉੱਥੇ ਖੜੀਆਂ ਵਾਂ। ਮੇਰੀ ਗੱਡੀ 2 ਮਿੰਟ ਤੋਂ ਪਹਿਲਾਂ ਇੱਥੋਂ ਇਹਨਾਂ ਨੂੰ ਚੁੱਕਣ ਦੀ ਇਹਦਾ ਕੀ ਇਹਦਾ ਮਤਲਬ ਹੋਇਆ?
ਗਲਤ ਪਾਰਕਿੰਗ ਕੀਤੀ ਸੀ, ਕੀ ਕੀਤਾ?
ਭਾਜੀ, ਪਾਰਕਿੰਗ ਸਾਹਮਣੇ ਜਾ ਕੇ ਜੀਓ ਦਾ ਸਾਹਮਣੇ ਆਫਿਸ ਆ, ਕਿੰਨੀ ਕੁ ਦੂਰ ਆ ਇੱਥੋਂ? ਇੱਥੇ ਆ ਕੇ ਸਿਰਫ ਮੈਂ ਇੱਕ ਆਪਣੀ ਇੰਟਰਨੈਸ਼ਨਲ ਰੋਮਿੰਗ ਵਾਸਤੇ ਆਇਆ ਤੇ ਉਹਦੇ ਲਈ ਮੈਂ ਜਿਹੜਾ ਇੱਥੇ ਗੱਲ ਇਹਨਾਂ ਨਾਲ ਰਿਕੁਐਸਟ ਵੀ ਕੀਤੀ ਆ ਗੱਲ ਦੀ, ਪਰ ਇਹਨਾਂ ਨੂੰ ਹੈ ਨਹੀਂ, ਤੂੰ ਸਾਡੇ ਨਾਲ ਹੱਥ ਲਾਇਆ, ਤੂੰ ਉੱਦਾਂ ਕੀਤਾ।
ਗੱਡੀ ਤੁਹਾਡੀ ਜਿਹੜੀ
ਗੱਡੀ ਭਾਜੀ ਮੇਰੀ ਇੱਥੇ ਪਾਰਕ ਹੋਈ ਆ।
ਨਹੀਂ।
ਨੋ ਪਾਰਕਿੰਗ। ਆਪਾਂ ਇਹ ਗੱਲਾਂ ਤਾਂ ਕਰੀਏ ਭਾਜੀ, ਜੇ ਤੇ ਇਸ ਰੋਡ ਦੇ ਉੱਤੇ ਸਾਰੀਆਂ ਇੱਕ ਪਾਸੇ ਲੱਗੀਆਂ ਹੋਣ। ਸਾਰੀਆਂ ਗੱਡੀਆਂ ਤੁਸੀਂ ਦੇਖੋ ਕਿਵੇਂ ਖੜੀਆਂ ਇੱਥੇ। ਆਪਾਂ ਗੱਲ ਐਵੇਂ ਨਜਾਇਜ਼ ਜਿਹੜੀ ਕਿ ਨਜਾਇਜ਼ ਮੈਂ ਹੋਣ ਵੀ ਨਹੀਂ ਦਊਂਗਾ ਫਿਰ ਇੱਥੇ।
ਤੁਸੀਂ ਗਲਤ ਪਾਰਕ ਕੀਤੀ, ਤਦ ਚੁੱਕੀ ਗੱਡੀ ਹੈ?
ਨਹੀਂ, ਕੋਈ ਗਲਤ ਪਾਰਕ ਨਹੀਂ ਕੀਤੀ ਜੀ ਅਸੀਂ। ਕਿਸੇ ਨਾਲ ਮੇਰੇ ਕੋਈ ਪ੍ਰੋਬਲਮ ਨਹੀਂ ਗੀ, ਮੇਰੀ ਗੱਡੀ ਇੱਥੇ ਪਾਰਕ ਹੋਣ ਨਾਲ ਕਿਸੇ ਦਾ ਕੋਈ ਰਸਤਾ ਨਹੀਂ ਰੁਕਦਾ ਪਿਆ।
ਗੱਡੀ ਰੋਡ ਤੇ ਲੱਗੀ ਹੈ ਨਾ, ਗੱਡੀ ਰੋਡ ਤੇ ਲੱਗੀ ਹੈ ਨਾ, ਤੇ ਫਿਰ ਟੋ ਹੀ ਹੋਣਗੀਆਂ, ਟੋ ਹੀ ਹੋਣਗੀਆਂ। ਹਰ ਇੱਕ ਗੱਡੀ ਟੋ ਹੋਏਗੀ।
ਸਾਇਰਨ ਦਿੱਤਾ ਆਪਾਂ? ਆਪਾਂ ਸਾਇਰਨ ਦਿੱਤਾ ਵਾ? ਆਪਾਂ ਲੀਗਲੀ ਆ ਜਾਈਏ ਫਿਰ।
ਭਾਜੀ, ਤੁਸੀਂ ਸਾਇਰਨ
ਲੀਗਲੀ ਆ ਜਾਓ ਤੁਸੀਂ। ਹਾਂ ਤੇ ਹੋ ਜਾਓ ਲੀਗਲੀ, ਹੋ ਲਓ ਫਿਰ, ਕੋਈ ਗੱਲ ਨਹੀਂ, ਹੋ ਜਾਓ ਫਿਰ।
ਦੇ ਦਿੰਦੇ, ਗੱਲ ਖਤਮ ਹੋਈ।
ਕਿਹੜੀ ਗੱਲੋਂ?
ਭਾਈ ਦਿਓ 1000 ਰੁਪਏ ਦੀ ਗੱਲ ਖਤਮ।
ਕਿਹੜੀ ਗੱਲੋਂ ਭਾਜੀ? 1000 ਨਹੀਂ, ਗੱਲ 1000 2000 ਦੀ ਕੀ ਨਹੀਂ, ਗੱਲ ਇੱਜ਼ਤ ਦੀ ਕੀ ਆਪਣੀ।
ਪਤਾ ਨਹੀਂ ਹੈਗੀ, ਪਰ ਆਪਾਂ ਕਹਿੰਦੇ ਆ।
ਇਹਨੂੰ ਵੀ ਸਮਝਾਓ ਨਾ ਕੁਛ, ਕਿੱਦਾਂ ਬੋਲਣ ਡਿਆ।
ਲੱਕੀ, ਪਿੱਛੇ ਹੋ ਲੱਕੀ।
ਗੱਡੀ ਥੱਲੇ ਲਾ ਬਾਈ, ਅਗਲੀ ਗੱਲ ਕਰ।
ਸ਼੍ਰੀਮਾਨ ਜੀ, ਜਦੋਂ ਰੋਡ ਦੇ ਉੱਤੇ ਲੱਗੀ ਹੈ ਤੇ ਟੋ ਹੀ ਹੋਣੀ ਹੈ।
ਮੈਂ ਭਾਜੀ
ਹਾਂਜੀ, ਹਾਂਜੀ, ਕਰਾਓ, ਕਰਾਓ ਚਲਾਨ, ਚਲਾਨ ਕਰਾਓ। ਡਾਊਨ ਕਰਾਂਗੇ। ਹਾਂਜੀ, ਕਰ ਲਓ ਡਾਊਨ, ਡਾਊਨ ਕਰੋ, ਲਿਆਓ ਚਲਾਨ ਬੁੱਕ ਲਿਆਓ, ਲਿਆਓ ਚਲਾਨ ਬੁੱਕ ਲਿਆਓ ਯਾਰ।
ਲਿਆ, ਮੈਂ ਕਰਾ ਦਿਆਂ।
ਲਿਆਓ, ਕਰ ਦਿੰਦੇ।
ਠੀਕ ਹੈ, ਅਗਲਾ ਵੀ ਸਹੀ ਹੈ।
ਹੂਟਰ ਦਵਾਂਗੇ ਕਿਨਾਂ ਦਾ, ਜਦੋਂ ਗੱਡੀ ਰੋਡ ਤੇ ਲੱਗੀ ਹੈ, ਕੋਈ ਹੈ ਹੀ ਨਹੀਂ ਹੈ। ਹੈਂ?
ਕਰਤੀ ਹੈ।
ਕਰ ਦਿਓ ਡਾਊਨ, ਕਰ ਦਿਓ, ਕਰ ਦਿਓ ਡਾਊਨ।
ਸਰ, ਇਹਨਾਂ ਨੇ ਗੱਡੀ ਲਾਈ ਆ ਮਤਲਬ ਬਿਲਕੁਲ ਪਾਰਕਿੰਗ ਤੋਂ ਬਾਹਰ, ਤੇ ਅਸੀਂ ਗੱਡੀ ਪਾ ਲਈ ਆਣ ਕੇ, ਟੋ ਕਰ ਲਈ ਜਦੋਂ ਗੱਡੀ, ਤੇ ਉਦੋਂ ਇਹ ਬੈਂਕ ਦੇ ਵਿੱਚੋਂ ਭੱਜੇ ਆਏ ਆ।
ਕੋਈ ਭਾਜੀ ਟੋ ਨਹੀਂ ਹੋਈ ਸੀ, ਪਹਿਲਾਂ ਗੱਡੀ ਥੱਲੇ ਹੀ ਖੜੀ ਸੀ।
ਦੋ ਦੋ
ਇਹ ਜਿਹੜੇ ਮੁੰਡੇ ਟੋ ਕਰਨ ਦੇ ਸੀਗੇ, ਉਹਨਾਂ ਨੂੰ ਧੱਕੇ ਮਾਰਦੇ ਤੇ ਨਾਲੇ ਆਂਦੇ ਤੁਸੀਂ ਬਦਮਾਸ਼ੀ ਕਰਦੇ ਜੇ, ਇਹ ਗੁੰਡਾਗਰਦੀ ਕਰਦੇ ਹੋ।
ਇਹ ਕਰਨ ਦੇ ਬਦਮਾਸ਼ੀ ਸਾਡੇ ਨਾਲ। ਜੇ ਕੋਈ ਇਹੋ ਜਿਹੀ ਵੀ ਹੈਗਾ ਤਾਂ ਸਾਡੇ ਦੱਸ ਦਿਓ, ਮੇਰੇ ਕੋਲ ਰਿਕਾਰਡਿੰਗ ਹੋਏਗੀ।
ਮੈਂ ਬੀਜੇਪੀ ਦਾ ਪ੍ਰਧਾਨ ਆ, ਮੈਂ ਹੁਣੇ ਆਂਦਾ ਟੈਲੀਫੋਨ ਤੇ 500-700 ਬੰਦਾ ਮੰਗਾ ਲੂੰਗਾ ਤੇ ਤੁਹਾਡੇ ਲਈ ਔਖਾ ਹੋ ਜੂ।
ਪੁਲਿਸ ਨੂੰ ਧਮਕਾਇਆ,
ਨਹੀਂ, ਇਹਨਾਂ ਦਾ ਕਹਿਣਾ ਕਿ ਮੈਂ 2 ਮਿੰਟ ਲਈ ਗਿਆ ਸਾਂ, ਉਹ ਕਹਿੰਦੇ ਕਿ 2 ਮਿੰਟ
ਹਾਂ
ਨਹੀਂ, ਸਾਨੂੰ ਨਹੀਂ ਪਤਾ ਇਹ 2 ਮਿੰਟ ਲਈ ਗਿਆ ਸੱਜੋਂ ਅਸੀਂ ਆਏ, ਗੱਡੀ ਬਾਹਰ ਸੀ, ਗੱਡੀ ਬਾਹਰ ਸੀ, ਪਾਰਕਿੰਗ ਤੋਂ ਬਾਹਰ ਸੀ।
ਸਾਰੇ ਸੀਸੀਟੀਵੀ ਲੋਕੇਸ਼ਨ ਆ ਜਾਏਗੀ। ਮੈਂ ਕਿਹਾ ਕਿੱਥੇ ਅਮਨਦੀਪ ਦੇ ਫਿਰ ਬਣਾਓ ਥੱਲੇ ਜਰਾ ਸਾਹਮਣੇ
ਗਲਤ ਤਰੀਕੇ ਨਾਲ ਪਾਰਕ ਹੋਈ ਗੱਡੀ,
ਗਲਤ ਤਰੀਕੇ ਨਾਲ ਲੱਗੀ,
ਇਹਦਾ ਪੱਤਰਕਾਰ ਵੀ ਆਪਣੀ ਗੱਡੀ ਖੜਾ ਕੇ ਗਏ ਹੋ ਜਰਾ।
ਤੁਸੀਂ ਟੋ ਕਰ ਲਈ ਹੈ।
ਇਹਨਾਂ ਨੇ ਗੱਡੀ ਮੇਰੀ ਲੱਗੇ ਟੋ ਕਰਨ
ਗਲਤ ਤਰੀਕੇ ਨਾਲ ਲੱਗੀ।
ਉਹ ਤੁਸੀਂ ਲੈ ਕੇ ਜਾ ਰਹੇ ਜੇ?
ਇੱਥੇ ਆਪਾਂ ਖੜੇ ਆ।
ਹਾਂ
ਉਹ ਲੈ ਕੇ ਜਾ ਰਹੇ ਜੇ?
ਹੁਣ ਲੈ ਕੇ ਜਾ ਰਹੇ ਕਿ ਛੱਡ ਰਹੇ ਜੇ ਗੱਡੀ?
ਇਹ ਬਿਲਕੁਲ ਇਹਦੇ ਨਾਵਲਟੀ ਦੇ ਬਾਹਰ, ਨਾਵਲਟੀ ਦੇ ਬਾਹਰ ਖੜੇ, ਛੇਤੀ ਆਇਓ।
ਸਰ, ਇਹ ਆਂਦੇ ਅਸੀਂ ਮਤਲਬ ਟ੍ਰੈਫਿਕ ਇੰਚਾਰਜ ਨਾਲ ਗੱਲ ਕਰਾ ਦਿੰਦੇ ਆ। ਮੈਂ ਕਿਹਾ ਕਰਾ ਦਿਓ ਤੇ ਅਸੀਂ ਛੱਡ ਜਾਂਗੇ, ਉਹਨਾਂ ਦੇ ਵਿੱਚ ਆਪਾਂ ਦੇ ਦਾਂਗੇ ਵੀ ਉਹਨਾਂ ਨੇ ਕਿਹਾ ਕਿ ਨਹੀਂ ਖੜਨੀ ਚਾਹੀਦੀ ਰਹਿਣ।
ਠੀਕ।
ਕੱਢ ਲਾ, ਕੱਢ ਲਾ, ਕਰ।
ਆਹ ਵੇਖੋ ਭਾਜੀ, 2 ਮਿੰਟ ਮੈਂ ਇੱਧਰ ਆ, ਗੱਲ ਸੁਣੋ ਸਾਡੀ।
ਆ ਗਏ, ਆ ਗਏ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਧੱਕੇ ਰੱਖੋ ਹੁਣ। ਮੈਂ ਵੀ ਇਹਨਾਂ ਕਿੱਦਾਂ ਜਾਂਦੀ ਗੱਡੀ ਇੱਥੋਂ। ਭਾਜੀ 2 ਮਿੰਟ ਲਈ ਮੇਰੀ
ਥੱਲੇ ਆ ਜਾਓ, ਥੱਲੇ ਆ ਜਾਓ। ਗੱਡੀ ਹੈ ਜੀ ਸਾਈਡ ਤੇ ਲੱਗੀ।
ਦੱਸੋ।
ਸਾਰਾ ਵੇਖੋ, ਇਹ ਲਕੀਰ ਤੋਂ ਐ ਸਾਈਡ ਤੇ ਗੱਡੀ, ਜੇ ਉਹ ਸਾਈਡ ਤੇ ਗੱਡੀ ਹੁੰਦੀ ਤੇ ਅਸੀਂ ਬਿਲਕੁਲ ਨਾ ਕਰਦੇ, ਫਿਰ ਸਾਡਾ ਕੋਈ ਮਤਲਬ ਨਹੀਂ ਬਣਦਾ। ਇਹ ਨਾਲੇ ਆਣ ਕੇ ਧਮਕੀਆਂ ਦਿੰਦਾ, ਮੈਂ ਬੀਜੇਪੀ ਦਾ ਪ੍ਰਧਾਨ ਆ ਤੇ ਅਸੀਂ ਤੁਹਾਨੂੰ ਨੌਕਰੀ ਕਰਨੀ ਸਿਖਾ ਦਾਂਗੇ, ਆਹ ਕਰ ਦਾਂਗੇ, ਹੋਰ ਕੋਈ ਮੈਂ ਸਾਡੇ ਵੱਲੋਂ ਕੋਈ ਇੰਨਾ ਕੋਈ ਗਲਤ ਗੱਲ ਨਹੀਂ।
ਤੁਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਿਆ ਇਹਦੇ ਬਾਰੇ?
ਅਜੇ ਤੱਕ ਨਹੀਂ ਦੱਸਿਆ ਜੀ, ਇਹਨੇ ਸਾਨੂੰ ਮੌਕਾ ਨਹੀਂ ਦਿੱਤਾ ਦੱਸਣ ਦਾ।
ਠੀਕ ਹੈ।
ਬੱਚਾ ਜੀ ਉੱਡਰ ਕਿਸੇ ਦਾ।
ਤੇਰੇ ਤੇਰੇ ਤੇਰੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਥੋਂ ਗੱਡੀ ਨਹੀਂ ਜਾਂਦੀ ਫਿਰ, ਗੱਡੀ ਨਹੀਂ ਜਾਂਦੀ ਫਿਰ ਇੱਥੋਂ ਹੁਣ।
ਮੈਂ ਹੁਣੇ 500-700 ਬੰਦਾ ਸੱਦ ਲੈਣਾ ਮੈਂ।
ਇੱਥੇ ਆਏ ਤੇ ਤਮਾਸ਼ਾ ਹੀ ਵੇਖਣਾ, ਵੇਖ ਲਓ ਫਿਰ।
ਮੈਂ ਇੱਥੇ ਬਾਹਰ ਬਿਲਕੁਲ ਜੀਓ ਦੇ ਦਫ਼ਤਰ ਦੇ ਬਾਹਰ। ਮੈਂ ਗੰਦ ਪਾਇਆ, 1 ਮਿੰਟ ਤੋਂ ਵਿੱਚ ਇਹਨਾਂ ਨੇ ਗੱਡੀ ਇੱਥੋਂ ਚੁੱਕ ਲਈ, ਨਾ ਇਹਨਾਂ ਨੇ ਕੋਈ ਹਾਰਨ ਦਿੱਤਾ, ਨਾ ਕੋਈ ਇਹਨਾਂ ਨੇ ਦਿੱਤਾ ਕੋਈ, ਇਹਨਾਂ ਨੇ ਨਾ ਇੱਥੇ ਸਾਇਰਨ ਵੱਜਾ ਗੱਡੀ ਦਾ, ਨਾ ਕੁਝ, ਸਿਰਫ ਗੱਡੀ ਚੁੱਕ ਲਈ।
ਵੇਖ ਵੇਖ ਲਓ ਭਾਜੀ, ਗਲਤ ਬੋਲਦਾ ਹੈ। ਆਂਦਾ ਇਹਨੇ ਗੰਦ ਪਾਇਆ, ਗਲਤ ਬੋਲਦਾ ਫੇਰ।
1 ਮਿੰਟ ਲਈ ਜਾਣਾ ਮੈਂ ਅੰਦਰ ਕਿਤੇ
ਤੇ ਅਸੀਂ ਬੋਲਿਆ, ਸਾਰੇ ਆਖਣਾ ਮੁਲਾਜ਼ਮ ਗਲਤ ਬੋਲਦੇ।
ਜਰਾ ਛੇਤੀ ਇੱਥੇ ਦੁਬਾਰਾ ਤੋਂ ਕੋਈ ਬੰਦੇ ਬੰਦੇ ਕਿੱਥੇ ਜੇ ਆਪਣੇ ਆਓ ਇੱਥੇ। ਹਾਂਜੀ ਸਰ, ਬਾਹਰ ਬਾਹਰ ਬਿਲਕੁਲ ਹੀ ਇੱਥੇ ਆਪਣੇ ਜੀਓ ਦੇ ਦਫ਼ਤਰ ਦੇ ਬਾਹਰ। ਨਾਵਲਟੀ ਚੌਂਕ ਤੋਂ ਬਾਹਰ।